ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਕੰਬਲਾਂ ਦੀ ਵੈਰਾਈਟੀ ਦੁਬਾਰੇ ਪਹੁੰਚੀ ਹੈ ਜੀ ਸਾਡੇ ਕੋਲੇ। ਪਹਿਲਾਂ ਕਿੱਦੇ ਦੀ ਖਤਮ ਹੋ ਗਈ ਸਾਰੀ ਇਹਦੇ ਵਿੱਚ, ਉਸ ਤੋਂ ਵਧੀਆ ਕੁਆਲਿਟੀ ਦੇ ਵਿੱਚ ਆਏ ਹੋਏ ਨੇ। ਚਾਰ ਸੌ ਰੁਪਈਆ ਰੇਟ ਹੈ ਜੀ ਸੇਲ ਦੇ ਉੱਤੇ ਇਹਦਾ। ਕੰਬਲ ਪੂਰਾ ਵਧੀਆ ਹੈਗਾ, ਕੁਆਲਿਟੀ ਦੇਖੋ ਜੀ। ਦੁਬਾਰੇ ਸਾਰੀ ਡਿਜ਼ਾਈਨਿੰਗ ਆਈ ਹੈਗੀ। ਚਾਰ ਸੌ ਰੁਪਏ ਦੇ ਵਿੱਚ ਕੰਬਲ ਹੈ ਜੀ ਇਹ, ਭਾਰੀ ਕੁਆਲਿਟੀ ਦੇ ਉੱਤੇ ਕੰਬਲ ਹੈਗਾ। ਰੰਗ ਤੇ ਡਿਜ਼ਾਈਨ ਬਹੁਤ ਸੋਹਣੇ ਇਹਦੇ ਵਿੱਚ। ਚਾਰ ਸੌ ਰੁਪਏ ਦੇ ਰੇਟ ਦੇ ਵਿੱਚ ਹੈ ਜੀ। ਕੁਆਲਿਟੀ ਕੰਬਲਾਂ ਦੀ ਬਹੁਤ ਵਧੀਆ ਆਈ ਹੋਈ ਹੈਗੀ। ਜਿਸ ਨੇ ਵੀ ਲੈਣੇ ਹੈਗੇ ਸਾਵੇਂ ਡਿਜ਼ਾਈਨਾਂ ਦੇ ਵਿੱਚ, ਛੇਤੀ ਆ ਕੇ ਲੈ ਜਾਓ। ਥੋੜ੍ਹਾ ਹੀ ਸਟਾਕ ਆਇਆ ਇਹਦੇ ਵਿੱਚ ਜੀ। ਹੁਣ ਇਹ ਥੋੜ੍ਹਾ ਸਟਾਕ ਪਹੁੰਚਿਆ ਸਾਡੇ ਕੋਲ ਇਹਦੇ ਵਿੱਚ, ਪਿੱਛੋਂ ਮਿਲ ਬੰਨੀਓਂ ਵੱਧ ਸਟਾਕ ਨਹੀਂ ਮਿਲਿਆ ਇਹਦੇ ਨਾਲ ਦਾ। ਕੁਆਲਿਟੀ ਬਹੁਤ ਵਧੀਆ, ਹੈਵੀ ਕੁਆਲਿਟੀ ਦੇ ਉੱਤੇ ਜੀ। ਚਾਰ ਸੌ ਰੁਪਏ ਦੇ ਵਿੱਚ ਕੰਬਲ ਹੈਗਾ ਇਹ। ਜੇ ਕਿਸੇ ਵੀ ਭੈਣ ਭਰਾ ਨੇ ਲੈਣੇ ਹੋਣ ਤਾਂ ਛੇਤੀ ਤੋਂ ਛੇਤੀ ਆ ਕੇ ਲਿਜਾ ਸਕਦੇ ਹੋ ਜੀ। ਇਹ ਭਾਰੀ ਸੇਲ ਮੇਲੇ ਦੇ ਉੱਤੇ ਸਿਰਫ ਚਾਰ ਸੌ ਰੁਪਏ ਵਿੱਚ ਕੰਬਲ ਹੈ ਜੀ। ਭਾਰੀ ਕੁਆਲਿਟੀ ਦਾ ਕੰਬਲ ਹੈ ਜੀ। ਆਮ ਸਾਢੇ ਛੇ ਸੱਤ ਸੌ ਦਾ ਵਿਕਦਾ ਕਿਹੜਾ ਕੰਬਲ, ਉਹ ਚਾਰ ਸੌ ਰੁਪਏ ਵਿੱਚ ਲੱਗਿਆ ਹੋਇਆ ਜੀ ਆਪਣੇ ਕੋਲ ਸੇਲ ਦੇ ਉੱਤੇ ਰੇਟ ਇਹਦਾ। ਰੰਗ ਤੇ ਡਿਜ਼ਾਈਨ ਇੱਕ ਤੋਂ ਇੱਕ ਵਧੀਆ ਜੀ ਇਹਦੇ ਵਿੱਚ। ਰੰਗ ਡਿਜ਼ਾਈਨ ਪੂਰੇ ਵਧੀਆ ਜੀ ਇਹਦੇ ਵਿੱਚ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਭਾਰੀ ਸੇਲ ਮੇਲੇ ਦੇ ਉੱਤੇ ਆਹ ਦੇਖੋ ਜੀ ਡਿਜ਼ਾਈਨਿੰਗ, ਟੌਪ ਦੀ ਡਿਜ਼ਾਈਨਿੰਗ ਆਈ ਹੋਈ ਹੈ ਸਾਰੀ। ਪੂਰਾ ਵਧੀਆ ਡਿਜ਼ਾਈਨਿੰਗ ਦੇ ਉੱਤੇ ਕੱਪੜਾ ਹੈਗਾ ਕੰਬਲ ਦਾ, ਪੂਰਾ ਗਰਮ ਕੁਆਲਿਟੀ ਦੇ ਉੱਤੇ ਹੈ ਜੀ ਇਹ। ਭਾਰੀ ਸੇਲ ਮੇਲਾ ਚੱਲ ਰਿਹਾ ਜੀ Bhraava Di Hatti ਦੇ ਉੱਤੇ। ਪਹਿਲਾਂ ਕੰਬਲ ਤਾਂ ਬਹੁਤ ਚਿਰ ਦੀ ਖਤਮ ਹੋ ਗਈ ਸੀ, ਗਾਹਕਾਂ ਦੀ ਡਿਮਾਂਡ ਦੇ ਉੱਤੇ ਦੁਬਾਰੇ ਮੰਗਾਏ ਜੀ। ਆਈ ਥੋੜ੍ਹਾ ਪੀਸ ਆਏ ਨੇਗੇ। ਛੇਤੀ ਤੋਂ ਛੇਤੀ ਆ ਕੇ ਲਿਜਾ ਸਕਦੇ ਹੋ ਜਿਸ ਨੇ ਲੈ ਕੇ ਜਾਣੇ ਹੋਣ ਜੀ। ਇਹ ਪਹਿਲਾਂ ਸਾਰੇ ਖਤਮ ਹੋ ਗਏ ਸੀ, ਇਹਦੇ ਵਿੱਚ ਨਵੇਂ ਦੁਬਾਰੇ ਸਟਾਕ ਆਇਆ, ਥੋੜ੍ਹੇ ਸਟਾਕ ਹੀ ਆਇਆ ਇਹਦੇ ਵਿੱਚ। ਚਾਰ ਸੌ ਰੁਪਏ ਵਿੱਚ ਕੁਆਲਿਟੀ ਆਈ ਹੋਈ ਹੈ ਜੀ ਇਹ ਆਪਣੇ ਕੋਲ ਸੇਲ ਦੇ ਉੱਤੇ ਲੱਗੀ ਹੋਈ ਹੈ ਜਿਹੜੀ ਇਹ। ਡਿਜ਼ਾਈਨਿੰਗ ਦੇਖੀ ਜਾਂਦੇ ਤੁਸੀਂ, ਕਿੰਨੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਮਾਲ ਆਇਆ ਹੋਇਆ ਜੀ ਇਹ। ਪੂਰੇ ਵਧੀਆ ਡਿਜ਼ਾਈਨਾਂ ਦੇ ਵਿੱਚ ਚਾਰ ਸੌ ਰੁਪਏ ਦੇ ਵਿੱਚ ਪੀਸ ਹੈਗਾ। ਹੈਵੀ ਕੁਆਲਿਟੀ ਦੇ ਉੱਤੇ ਕੱਪੜਾ ਵਧੀਆ ਜੀ ਇਹਦਾ। ਗਰਮ ਕੰਬਲ ਦੇ ਉੱਤੇ ਸਾਰੇ ਜੀ ਇਹ, ਬਿਲਕੁਲ ਗਰਮ ਕੁਆਲਿਟੀ ਦੇ ਉੱਤੇ ਸਰਦੀ ਆ। ਆਹ ਦੇਖੋ ਜੀ Bhraava Di Hatti ਤੇ ਸੇਲ ਮੇਲੇ ਦੇ ਉੱਤੇ ਜੀ ਡਿਜ਼ਾਈਨਿੰਗ ਇੱਕ ਤੋਂ ਇੱਕ ਵਧੀਆ ਜੀ ਇਹਦੇ ਵਿੱਚ। ਡਿਜ਼ਾਈਨਿੰਗ ਦੇਖੋ ਜੀ, ਕਿੰਨੀ ਸੋਹਣੀ ਡਿਜ਼ਾਈਨਿੰਗ ਆਈ ਹੋਈ ਹੈ ਜੀ। ਸਾਵੀਂ ਡਿਜ਼ਾਈਨਿੰਗ ਲੈਣ ਵਾਸਤੇ ਸੀਮਤ ਮਾਲ ਹੈ ਜੀ ਇਹ। ਛੇਤੀ ਤੋਂ ਛੇਤੀ ਆ ਕੇ ਲਿਜਾ ਸਕਦੇ ਹੋ ਜੀ Bhraava Di Hatti ਦੇ ਉੱਤੇ ਜੀ। ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਭਾਰੀ ਸੇਲ ਮੇਲਾ Bhraava Di Hatti, ਨੇੜੇ ਦਰਸ਼ਨ ਡੇਅਰੀ, ਮੌੜ ਮੰਡੀ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਵਾਲੀ ਸਕੀਮ ਚੱਲ ਰਹੀ ਹੈ ਜੀ। ਹਰ ਇੱਕ ਕਿਸਮ ਦੀ ਕਢਾਈ ਵਾਲੇ ਸੂਟਾਂ ਦੀ ਭਾਰੀ ਸੇਲ ਮੇਲਾ ਚੱਲ ਰਿਹਾ ਜੀ ਇੱਥੇ। ਕਿਸੇ ਵੀ ਕਿਸਮ ਦੇ ਸੂਟ ਕੰਬਲ, ਦੁਪੱਟੇ, ਤੌਲੀਏ ਜੋ ਵੀ ਲੈਣਾ ਸਾਰਾ ਸੇਲ ਰੇਟ ਤੇ ਵੇਚਿਆ ਜਾ ਰਿਹਾ ਜੀ, ਵਧੀਆ ਕੁਆਲਿਟੀ ਦੇ ਵਿੱਚ। ਡਿਜ਼ਾਈਨਿੰਗ ਦੇਖੋ ਜੀ, ਕਿੰਨੀ ਸੋਹਣੀ ਡਿਜ਼ਾਈਨ ਦੇ ਵਿੱਚ ਮਾਲ ਆਇਆ ਹੈ ਇਹਦੇ ਵਿੱਚ। ਇੱਕ ਤੋਂ ਇੱਕ ਡਿਜ਼ਾਈਨ, ਟੋਪੋ ਟੋਪ ਡਿਜ਼ਾਈਨ ਦੇ ਉੱਤੇ। ਸਿਰਫ ਚਾਰ ਸੌ ਰੁਪਏ ਦੇ ਵਿੱਚ ਕੰਬਲ, ਫੈਂਸੀ ਕੰਬਲ ਹੈ ਜੀ, ਭਾਰੀ ਕੁਆਲਿਟੀ ਦੇ ਉੱਤੇ ਹੈ ਇਹ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। Bhraava Di Hatti, ਨੇੜੇ ਰਸ਼ਨ ਡੇਅਰੀ, ਮੌੜ ਮੰਡੀ।